ਜਪਹਰ ਵੈਲਫੇਅਰ ਸੁਸਾਇਟੀ ਦੇ ਚੇਅਰਮੈਨ ਡਾ. ਗੁਨਿੰਦਰਜੀਤ ਸਿੰਘ ਮਿੰਕੂ ਜਵੰਦਾ ਵੱਲੋਂ ਸੰਗਰੂਰ ਦੇ ਵਿੱਚ ਕਾਫੀ ਉਪਰਾਲੇ ਕੀਤੇ ਜਾ ਰਹੇ ਨੇ। ਉਸੇ ਦੇ ਤਹਿਤ ਜੋ ਅੱਜ ਕੱਲ੍ਹ ਚਿਕਨਗੁਨੀਆ ਦੀ ਬਿਮਾਰੀ ਹੈ, ਫੋਗਿੰਗ ਮਸ਼ੀਨਾਂ ਰਾਹੀਂ ਸਾਰੇ ਸ਼ਹਿਰ ਦੇ ਵਿੱਚ ਇਹਨਾਂ ਦੀ ਟੀਮ ਵੱਲੋਂ ਫੋਗਿੰਗ ਕੀਤੀ ਜਾ ਰਹੀ ਹੈ। ਗੱਲਬਾਤ ਕਰ ਲੈਂਦੇ ਹਾਂ, ਸਾਡੇ ਨਾਲ ਟੀਮ ਦੇ ਮੈਂਬਰ ਮੌਜੂਦ ਨੇ। ਕੀ ਨਾਮ ਹੈ ਜੀ?
ਮੇਰਾ ਨਾਮ ਕਾਦਰ ਖਾਨ ਜੀ।
ਕਾਦਰ ਖਾਨ ਜੀ, ਕਿਸ ਤਰ੍ਹਾਂ ਦੇਖਦੇ ਹੋ ਤੁਹਾਡੇ ਜੋ ਗੁਨਿੰਦਰਜੀਤ ਸਿੰਘ ਮਿੰਕੂ ਜਵੰਦਾ ਜੀ ਵੱਲੋਂ ਇਹ ਬਹੁਤ ਵਧੀਆ ਉਪਰਾਲਾ ਕੀਤਾ ਗਿਆ?
ਦੇਖੋ ਜੀ, ਕੀ ਹੈ ਨਾ, ਡਾਕਟਰ ਮਿੰਕੂ ਜਵੰਦਾ ਜੀ ਕੋਲ ਪਿੰਡ ਔਰ ਸ਼ਹਿਰ ਚੋਂ ਲੋਕਾਂ ਨੇ ਆ ਕੇ ਅਪੀਲ ਕੀਤੀ ਕਿ ਸਾਡੇ ਜਿਹੜਾ ਮੱਛਰ ਕਰਕੇ ਬੜੀ ਡੇਂਗੂ ਪੈਦਾ ਹੋ ਰਿਹਾ ਔਰ ਚਿਕਨਗੁਨੀਆ ਦੀਆਂ ਭਿਆਨਕ ਬਿਮਾਰੀਆਂ ਪੈਦਾ ਹੋ ਰਹੀਆਂ ਨੇ। ਕਿਤੇ ਨਾ ਕਿਤੇ ਡਾਕਟਰ ਮਿੰਕੂ ਜਵੰਦਾ ਜੀ ਨੂੰ ਉਸ ਪਿੰਡ ਦੇ ਵਿੱਚ ਤੇ ਹਲਕੇ ਦੇ ਲੋਕਾਂ ਨੇ ਆ ਕੇ ਕਿਹਾ ਤਾਂ ਉਹਨਾਂ ਨੇ ਇਸ ਚੀਜ਼ ਨੂੰ ਨਾਲ ਦੀ ਨਾਲ ਫੌਰੀ ਐਕਸ਼ਨ 'ਚ ਆਪਦੀ ਟੀਮ ਨੂੰ ਐਕਟਿਵ ਕਰਕੇ ਉਸ ਇਲਾਕੇ 'ਚ ਜਿੱਥੇ ਜਿੱਥੇ ਜ਼ਿਆਦਾ ਛੇਤੀ ਪ੍ਰੋਬਲਮ ਆ ਰਹੀ ਸੀ, ਪਹਿਲਾਂ ਉਹ ਵਾਰਡਾਂ ਕੀਤੀਆਂ ਤੇ ਬਲਕਿ ਤੁਸੀਂ ਸ਼ਹਿਰ ਦੇ ਸਾਰੀਆਂ ਵਾਰਡਾਂ ਅਸੀਂ ਕੰਪਲੀਟ ਕਰ ਰਹੇ ਹਾਂ ਔਰ ਪਿੰਡਾਂ 'ਚ ਵੀ ਕਰ ਰਹੇ ਹਾਂ। ਤਾਂ ਡਾਕਟਰ ਮਿੰਕੂ ਜਵੰਦਾ ਜੀ ਦੀ ਅਗਵਾਈ 'ਚ ਇਹ ਉਪਰਾਲੇ ਚੱਲ ਰਹੇ ਨੇ, ਜਿਵੇਂ ਜੈਫ ਵੈਲਫੇਅਰ ਸੁਸਾਇਟੀ ਵੱਲੋਂ ਵੱਖਰੇ ਵੱਖਰੇ ਪਿੰਡਾਂ 'ਚ, ਵੱਖਰੇ ਵੱਖਰੇ ਸ਼ਹਿਰਾਂ 'ਚ ਅੱਡੋ ਅੱਡ ਪ੍ਰੋਜੈਕਟ ਚੱਲ ਰਹੇ ਨੇ, ਜਿਵੇਂ ਲੇਡੀਜ਼ ਨੂੰ ਆਪਣੇ ਪੈਰਾਂ ਸਿਰ ਖੜ੍ਹਾ ਕਰਨ ਵਾਸਤੇ ਉਹਨਾਂ ਵੱਲੋਂ ਸਿਲਾਈ ਸੈਂਟਰ ਵੀ ਦਿੱਤੇ ਹੋਏ ਨੇ ਤੇ ਹੋਰ ਵੀ ਬਹੁਤ ਤਰ੍ਹਾਂ ਦੇ ਉਪਰਾਲੇ ਨੇ, ਜਿਵੇਂ ਰੁਜ਼ਗਾਰ ਮੇਲੇ ਲਾਉਂਦੇ ਨੇ। ਤਾਂ ਡਾਕਟਰ ਮਿੰਕੂ ਜਵੰਦਾ ਜੀ ਜਿਸ ਹਲਕੇ ਨੂੰ ਬਿਲੋਂਗ ਕਰ ਰਹੇ ਆ, ਉਸ ਹਲਕੇ ਦੇ ਵਿੱਚ ਉਹ ਆਪਣੇ ਵੱਲੋਂ ਵੱਧ ਚੜ੍ਹ ਕੇ ਐਫਰਟ ਕਰਦੇ ਆ, ਕਿਉਂਕਿ ਮੌਜੂਦਾ ਸਰਕਾਰ 'ਚ ਨੇ, ਤਾਂ ਜੋ ਸਰਕਾਰ ਲੈਵਲ ਤੇ ਕੰਮ ਹੋਣਾ ਉਹ ਵੀ ਕਰਦੇ ਆ ਤੇ ਔਰ ਜਿਹੜਾ ਆਪਦੇ ਲਈ ਪਰਸਨਲ ਲੈਵਲ ਤੇ ਕੰਮ ਹੋਣਾ ਜਿੱਥੇ ਤੱਕ ਉਹ ਵੀ ਕਰਦੇ ਆ। ਤੇ ਡਾਕਟਰ ਮਿੰਕੂ ਜਵੰਦਾ ਜੀ ਬਹੁਤ ਵਧੀਆ ਸੋਚ ਆ ਤੇ ਅਸੀਂ ਕਹਿਣਾ ਕਿ ਉਹਨਾਂ ਦੀ ਜੈਫਰ ਵੈਲਫੇਅਰ ਦੀ ਟੀਮ ਦਾ ਹਿੱਸਾ ਬਣੋ ਤੇ ਅਸੀਂ ਆਪਦੇ ਆਪ ਨੂੰ ਕਰਮ ਵਾਲੇ ਮੰਨਦੇ ਕਿ ਅਸੀਂ ਉਹਨਾਂ ਦੀ ਟੀਮ ਦਾ ਹਿੱਸਾ ਬਣੇ ਹੋਏ ਹਾਂ ਤੇ ਅਸੀਂ ਲੰਬੇ ਸਮੇਂ ਤੋਂ ਇਸ ਸਮਾਜ ਦੇ ਵਿੱਚ ਉਪਰਾਲੇ ਕਰ ਰਹੇ ਹਾਂ।
ਟੀਮ ਦੇ ਹੋਰ ਵੀ ਮੈਂਬਰ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਕੀ ਨਾਮ ਹੈ ਜੀ?
ਸੋਨੂ ਹੈ ਜੀ ਮੇਰਾ ਨਾਮ।
ਸੋਨੂ ਜੀ, ਕਿਸ ਤਰ੍ਹਾਂ ਦੇਖਦੇ ਹੋ, ਕਿੰਨੇ ਕੁ ਪਿੰਡਾਂ ਦੇ ਵਿੱਚ ਤੁਹਾਡੇ ਵੱਲੋਂ ਜੋ ਇਹ ਫੋਗਿੰਗ ਦਾ ਰਾਹੀਂ ਸਪਰੇਅ ਕੀਤੀ ਗਈ ਹੈ?
ਅਸੀਂ 15 ਤੋਂ 20 ਪਿੰਡ ਜਾ ਚੁੱਕੇ ਹਾਂ ਜੀ ਤੇ 10 ਤੋਂ 15 ਵਾਰਡਾਂ ਕਰ ਚੁੱਕੇ ਹਾਂ ਜੀ।
ਕੀ ਲੱਗਦਾ, ਲੋਕਾਂ ਦਾ ਕਿਸ ਤਰ੍ਹਾਂ ਦਾ ਰਿਸਪੌਂਸ ਆ?
ਵਧੀਆ ਰਿਸਪੌਂਸ ਹੈ ਜੀ। ਤੇ
ਹੋਰ ਵੀ ਟੀਮ ਇੱਥੇ ਮੌਜੂਦ ਆ, ਗੱਲਬਾਤ ਕਰਾਂਗੇ। ਕੀ ਨਾਮ ਵੀਰ ਜੀ?
ਮੇਰਾ ਨਾਮ ਵਿੱਕੀ ਚੱਠਾ ਜੀ।
ਚੱਠਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਜੋ ਤਾਂ ਡਾਕਟਰ ਗੁਨਿੰਦਰਜੀਤ ਸਿੰਘ ਮਿੰਕੂ ਜਵੰਦਾ ਜੀ ਵੱਲੋਂ ਇਹ ਇੱਕ ਉਪਰਾਲਾ ਕੀਤਾ ਜਾ ਰਿਹਾ?
ਇਹ ਬਹੁਤ ਨੇਕ ਉਪਰਾਲਾ ਜੀ। ਚਲੋ ਆਪਣੇ ਜਿਹੜੇ ਮੱਧ ਵਰਗ ਦੇ ਪਰਿਵਾਰ ਨੇਗੇ, ਉਹਨਾਂ ਦਾ ਕੰਮ ਚੱਲ ਜਾਂਦਾ। ਜਿਹੜੇ ਮਜ਼ਦੂਰ ਵਰਗ ਦੇ ਪਰਿਵਾਰ ਨੇਗੇ, ਉਹ ਬੰਦਾ ਬਿਮਾਰੀ ਨਾਲ ਲੜੇ ਜਾਂ ਦਿਹਾੜੀ ਕਰਕੇ ਆਪਦੇ ਪਰਿਵਾਰ ਦਾ ਢਿੱਡ ਭਰੇ, ਮਤਲਬ ਬਹੁਤ ਨੇਕ ਉਪਰਾਲਾ। ਇਹਦੇ ਨਾਲ ਲੋਕਾਂ ਦੀਆਂ ਅਸੀਸਾਂ ਵੀ ਬਹੁਤ ਮਿਲ ਰਹੀਆਂ ਨੇਗੀਆਂ, ਲੋਕਾਂ ਦਾ ਸਹਿਯੋਗ ਬਹੁਤ ਮਿਲ ਰਿਹਾ ਹੈਗਾ। ਜਿਹੜੇ ਵੀ ਪਿੰਡ 'ਚ ਜਾਂਦੇ ਹਾਂ, ਬਹੁਤ ਲੋਕ ਸਹਿਯੋਗ ਕਰ ਰਹੇ ਨੇਗੇ। ਜਿਹੜੀ ਵਾਰਡ 'ਚ ਜਾਂਦੇ ਹਾਂ, ਬਹੁਤ ਲੋਕ ਮਤਲਬ ਇਹਦੀ ਬਹੁਤ ਸ਼ਲਾਘਾ ਕਰ ਰਹੇ ਨੇ ਕਦਮ ਦੀ।
ਇਸ ਨਾਲ ਕਿਤੇ ਨਾ ਕਿਤੇ ਜੋ ਇਹ ਬਿਮਾਰੀ ਚੱਲ ਰਹੀ ਹੈ, ਉਸ ਨੂੰ ਠੱਲ੍ਹ ਪਵੇਗੀ।
ਬਹੁਤ ਠੱਲ੍ਹ ਪਵੇਗੀ ਜੀ, ਬਹੁਤ ਫਰਕ ਪਊਗਾ ਇਹ ਚੀਜ਼ ਨਾਲ।
ਕਿਉਂਕਿ ਅਸੀਂ ਵੀ ਦੇਖਿਆ ਗਰਾਊਂਡ ਜ਼ੀਰੋ ਤੇ ਜਾ ਕੇ ਰਿਪੋਰਟ ਆ, ਡਾਕਟਰ ਗੁਨਿੰਦਰਜੀਤ ਸਿੰਘ ਮਿੰਕੂ ਜਵੰਦਾ ਖੁਦ ਤੁਹਾਡੇ ਨਾਲ ਮਿਲ ਕੇ ਆਪ ਵੀ ਵਰਕ ਕਰ ਰਹੇ ਨੇ ਗਰਾਊਂਡ ਤੇ।
ਹਾਂਜੀ, ਜਦੋਂ ਅਸੀਂ ਹਰ ਰੋਜ਼ ਸਵੇਰੇ ਕੰਮ ਸ਼ੁਰੂ ਕਰਦੇ ਹਾਂ ਤਾਂ ਬਾਈ ਜੀ ਆਪ ਆ ਕੇ ਕੰਮ ਸ਼ੁਰੂ ਕਰਵਾ ਕੇ ਜਾਂਦੇ ਨੇ, ਸਾਡੇ ਨਾਲ ਟਾਈਮ ਲਾਉਂਦੇ ਨੇਗੇ। ਉਹ ਤੋਂ ਬਾਅਦ ਉਹਨਾਂ ਦੀ ਟੀਮ, ਕਿਉਂਕਿ ਤੁਹਾਨੂੰ ਪਤਾ ਹੀ ਆ ਹੋਰ ਵੀ ਕੰਮ ਬਹੁਤ ਹੁੰਦੇ ਨੇਗੇ, ਉਹ ਤੋਂ ਬਾਅਦ ਉਹਨਾਂ ਦੀ ਟੀਮ ਆ, ਅਸੀਂ ਕਰਦੇ ਹਾਂ ਪੂਰਾ ਕੰਮ ਉਹਨਾਂ।
ਅੱਜ ਤੁਸੀਂ ਇਹ ਕਿਸ ਵਾਰਡ 'ਚ ਖੜ੍ਹੇ ਹੋ?
ਅਸੀਂ ਅੱਜ 1 ਨੰਬਰ ਵਾਰਡ ਹਰੀਪੁਰੇ 'ਚ ਖੜ੍ਹੇ ਹਾਂ ਜੀ। ਅੱਜ ਇਹ ਸਾਰਾ ਅਸੀਂ ਮੁਹੱਲੇ ਦੇ ਵਿੱਚ ਫੋਗਿੰਗ ਦੀ ਮਸ਼ੀਨ ਨਾਲ ਫੋਗਿੰਗ ਕਰਾਂਗੇ।
ਇੱਕ ਨੰਬਰ ਵਾਰਡ ਹਰੀਪੁਰਾ, ਜੋ ਕਿ ਸੰਗਰੂਰ ਦਾ ਵਾਰਡ ਹੈ, ਉੱਥੇ ਦੇ ਹੋਰ ਵੀ ਲੋਕ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੁਖਵੀਰ ਸਿੰਘ ਕਾਕਾ ਜੀ।
ਸੁਖਵੀਰ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਤੁਹਾਡੇ ਮੁਹੱਲੇ ਦੇ, ਤੁਹਾਡੇ ਵਾਰਡ ਦੇ ਵਿੱਚ ਮਿੰਕੂ ਜਵੰਦਾ ਜੀ ਦੀ ਟੀਮ ਪਹੁੰਚੀ ਆ?
ਅਸੀਂ ਮਿੰਕੂ ਜਵੰਦਾ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਇਹਨਾਂ ਦਾ ਮੇਰੇ ਕੋਲ ਮੈਂ ਕਹਿੰਦਾ ਨਾ ਇੱਕ ਪਹਿਲਾਂ ਕਾਲ ਕੀਤੀ ਸੀ ਇਹਨਾਂ ਨੂੰ, ਕਿਉਂਕਿ ਜਿਹੜੀ ਮੇਨ ਫਿਰਨੀਆਂ ਦਾ ਹੋ ਗਈ ਸੀਗੀ ਫੋਗ, ਜਿਹੜੀ ਅੰਦਰਲੀਆਂ ਬ੍ਰਾਂਚਾਂ ਨੇਗੀਆਂ ਜਾਂ ਪਲਾਟ ਨੇ ਉਹਨਾਂ 'ਚ ਰਹਿ ਗਈ ਸੀਗੀ। ਤੇ ਮੈਂ ਬਾਈ ਨੂੰ ਕੱਲ੍ਹ ਫੋਨ ਕੀਤਾ, ਮੈਂ ਕਿਹਾ ਯਾਰ ਵੀ ਦੇਖੋ ਸਾਡੇ ਪਲਾਟ ਦੇ ਜਿਹੜੇ ਅੰਦਰਲੀ ਗਲੀ, ਛੋਟੀਆਂ ਗਲੀਆਂ 'ਚ ਹੁੰਦੇ ਨਹੀਂ ਨਾ, ਵੀ ਉਹ 'ਚ ਕਰਵਾਓ। ਤੇ ਇਹਨਾਂ ਦਾ ਅੱਜ ਫੋਨ ਆਪ ਆਇਆ, ਕਹਿੰਦੇ ਕੋਈ ਗੱਲ ਨਹੀਂ, ਦੱਸੋ ਕਿੱਥੇ, ਅਸੀਂ ਹੁਣੀ ਕਰ ਜਾਂਦੇ ਆ ਕੇ। ਤੇ ਅਸੀਂ ਮਿੰਕੂ ਜਵੰਦਾ ਜੀ ਦਾ ਤੇ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਬਾਈ ਖਾਨ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ ਜੋ ਸਾਡੇ ਫੋਨ ਤੇ ਆਏ ਨੇਗੇ।
ਹਾਂ ਜੀ, ਜੋ ਕਿ ਮਿੰਕੂ ਜਵੰਦਾ ਜੀ ਦੀ ਟੀਮ ਆ, ਉਹ ਹਰ ਜਗ੍ਹਾ ਪਹੁੰਚਦੀ ਆ, ਕਿਉਂਕਿ ਹੁਣੀ ਹੁਣੀ ਸਥਾਨਕ ਲੋਕਾਂ ਨਾਲ ਵੀ ਗੱਲ ਵੀ ਕੀਤੀ ਆ।
ਇਹ ਜਿਹੜਾ ਜ਼ਰੂਰੀ ਆ, ਅੱਜ ਜ਼ਰੂਰਤ ਹੈ ਇਸ ਚੀਜ਼ ਦੀ, ਕਿਉਂਕਿ ਤੁਹਾਨੂੰ ਪਤਾ ਜਿਹੜੀ ਇੱਕ ਬਹੁਤ ਗੰਦੀ ਬਿਮਾਰੀ ਅੱਜ ਕੱਲ੍ਹ ਫੈਲ ਰਹੀ ਅੱਜ ਕੱਲ੍ਹ, ਚਿਕਨਗੁਨੀਆ ਜਾਂ ਡੇਂਗੂ ਜਾਂ ਮਤਲਬ ਮੱਛਰ ਤੋਂ ਜਾਂ ਗੰਦਗੀ ਤੋਂ ਨਾ, ਤੇ ਉਹਦਾ ਬਹੁਤ ਪ੍ਰਭਾਵ ਪੈ ਰਿਹਾ ਸੀ ਸਾਡੇ ਹਲਕੇ ਤੇ। ਤੇ ਜੋ ਪ੍ਰਸ਼ਾਸਨ ਨੇ ਚਲੋ ਆਪਦਾ ਕਰ ਰਹੇ ਨੇ, ਪਰ ਫਿਰ ਵੀ ਪ੍ਰਸ਼ਾਸਨ ਜਿਹੜੇ ਹੈਗੇ ਨੇ ਉਹ ਇੰਨਾ ਨਹੀਂ ਕਰ ਸਕਦੇ, ਇੱਕਦਮ ਸਾਰੇ ਕਿਤੇ ਨਹੀਂ ਪਹੁੰਚ ਸਕਦੇ। ਤਾਂ ਕਿਤੇ ਨਾ ਕਿਤੇ ਆ ਕੇ ਜਿਹੜੇ ਅਸੀਂ ਸ਼ਹਿਰ ਵਾਸੀ ਹਾਂ ਜਾਂ ਅਸੀਂ ਸੰਗਰੂਰ ਦੇ ਵਾਸੀ ਹਾਂ, ਸਾਨੂੰ ਆਪ ਜ਼ਿੰਮੇਵਾਰੀ ਚੱਕਣੀ ਪੈਣੀ ਹੈ, ਸਾਨੂੰ ਆਪਦੇ ਲਈ ਕੰਮ ਕਰਨਾ ਪੈਣਾ। ਸੋ ਇਸ ਲਈ ਮੈਂ ਸਾਡੀ ਜਿਹੜੀ ਜਾਫਰ ਵੈਲਫੇਅਰ ਸੁਸਾਇਟੀ ਹੈ, ਜਿਹੜੇ ਵੀ ਉਹਦੇ ਸਾਡੇ ਮੈਂਬਰ ਨੇ ਸਾਰੇ ਅਸੀਂ ਖੜੇ ਹਾਂ। ਅਸੀਂ ਬੈਠ ਕੇ ਇੱਕ ਦਿਨ ਡਿਸਕਸ ਕੀਤਾ ਵੀ ਯਾਰ ਦੇਖੋ ਹੁਣ ਅੱਜ ਦੀ ਇਹ ਡਿਮਾਂਡ ਹੈ, ਅੱਜ ਦੀ ਇਹ ਲੋੜ ਹੈ ਵੀ ਆਪਾਂ ਜੇ ਹੁਣ ਨਾ ਕੀਤਾ ਫਿਰ ਕਦੋਂ ਕਰਾਂਗੇ। ਔਰ ਜਿਹੜੇ ਆਪਣੇ ਲੀਡਰ ਨੇ, ਪੋਲੀਟੀਕਲ ਲੀਡਰ ਨੇ, ਉਹਨਾਂ ਨੂੰ ਵੀ ਬੜੇ ਅਪੀਲ ਕਰਦੇ ਨੇ ਲੋਕ ਸਾਰੇ, ਹਨਾ, ਪਰ ਮੋਸਟਲੀ ਉਹ ਨਹੀਂ ਕੋਈ, ਤੁਹਾਨੂੰ ਪਤਾ ਅੱਜ ਕੱਲ੍ਹ ਬਿਜ਼ੀ ਹੁੰਦੇ ਨੇ। ਪਰ ਜਦੋਂ ਕੋਈ ਵੀ ਇੱਕ ਬੰਦਾ ਇਹੋ ਜਿਹੇ ਕੰਮ ਤੇ ਮੂਹਰੇ ਲੱਗਦਾ ਹੈ ਔਰ ਲੋਕ ਉਹਨੂੰ ਪਿਆਰ ਕਰਦੇ ਨੇ, ਤਾਂ ਫਿਰ ਉਦੋਂ ਜਿਹੜੇ ਪੋਲੀਟੀਕਲ ਲੀਡਰਸ ਹੁੰਦੇ ਨੇ ਫਿਰ ਉਹ ਭੱਜਦੇ ਨੇ ਵੀ ਹਾਂ ਯਾਰ ਸਾਨੂੰ ਵੀ ਇਹ ਪਿਆਰ ਮਿਲੇ, ਵੀ ਲੋਕ ਸਾਨੂੰ ਵੀ ਐਕਨੋਲਜ ਕਰਨ। ਸੋ ਮੈਂ ਇਸ ਲੈ ਕੇ ਇਸ ਬੀੜਾ ਚੱਕਿਆ ਸੀ, ਕੰਮ ਸ਼ੁਰੂ ਕਰਤਾ ਔਰ ਉਮੀਦ ਹੈ ਕਿ ਹੁਣ ਬਾਕੀ ਸਾਰੇ ਵੀ ਦੇਖ ਕੇ ਇਹਨੂੰ ਵਧੀਆ ਹੋਰ ਕਰਨਗੇ ਔਰ ਮੇਰੇ ਤੋਂ ਹੀ ਵਧੀਆ ਕੰਮ ਕਰਕੇ ਲੋਕਾਂ ਦੀ ਸੇਵਾ ਕਰਨਗੇ।
ਤੁਹਾਡੀ ਸੁਸਾਇਟੀ ਹੋਰ ਵੀ ਪਿੰਡਾਂ 'ਚ ਬਹੁਤ ਵਧੀਆ ਕੰਮ ਕਰ ਰਹੀ ਹੈ, ਜਿਵੇਂ ਲੇਡੀਜ਼ ਵਾਸਤੇ ਸਿਲਾਈ ਸੈਂਟਰ ਵਗੈਰਾ ਜੀ, ਉਸ ਨੂੰ ਕਿਸ ਤਰ੍ਹਾਂ ਦੇ?
ਸਰ, ਸਾਡਾ ਇੱਕੋ ਇੱਕ ਮੋਟਿਵ ਹੈ ਕਿ ਅਸੀਂ ਜੋ ਕਰ ਸਕਦੇ ਹਾਂ, ਜਿੰਨਾ ਕਰ ਸਕਦੇ ਹਾਂ, ਆਪਦਾ ਤਨ, ਮਨ ਤੇ ਧਨ ਸਾਰਿਆਂ ਦੇ ਨਾਲ ਅਸੀਂ ਸੇਵਾ ਕਰ ਰਹੇ ਹਾਂ ਲੋਕਾਂ ਦੀ। ਕਿਉਂਕਿ ਤੁਹਾਨੂੰ ਪਤਾ ਕਿਤੇ ਨਾ ਕਿਤੇ ਆ ਕੇ ਹਰ ਬੰਦੇ ਦੀ ਜ਼ਿੰਦਗੀ ਦੇ ਵਿੱਚ ਇੱਕ ਇਹੋ ਜਿਹਾ ਮੋੜ ਆਉਂਦਾ ਹੈ, ਜਦੋਂ ਉਹਦੀ ਜ਼ਿੰਦਗੀ ਜਿਹੜੀ ਹੈ ਕੋਈ ਟਰਨ ਲੈ ਜਾਂਦੀ ਹੈ ਪੂਰਾ। ਔਰ ਮੇਰੀ ਵੀ ਜ਼ਿੰਦਗੀ ਜਦੋਂ ਫਾਦਰ ਸਾਹਿਬ ਮੇਰੇ ਪਾਪਾ ਹੋਏ ਸੀ ਐਕਸਪਾਇਰ, ਉਸ ਤੋਂ ਬਾਅਦ ਇਹ ਟਰਨ ਆਇਆ, ਮੋੜ ਆਇਆ। ਔਰ ਮੈਂ ਫਿਰ ਉਸ ਤੋਂ ਬਾਅਦ ਲੋਕਾਂ ਦੇ ਲਈ ਜਿੰਨਾ ਪ੍ਰਮਾਤਮਾ ਮੈਨੂੰ ਬਖਸ਼ ਕਰਦਾ, ਜੋ ਪ੍ਰਮਾਤਮਾ ਮੇਰੇ ਤੋਂ ਕਰਾ ਸਕਦੇ ਨੇ, ਮਹਾਰਾਜ ਦੀ ਕਿਰਪਾ ਨਾਲ, ਕਰਨ ਕਰਾਉਣ ਨਾਲ। ਮੈਂ ਹਮੇਸ਼ਾ ਕਹਿਣਾ, ਬੰਦਾ ਕੁਝ ਨਹੀਂ ਕਰ ਸਕਦਾ, ਬੰਦੇ ਦੇ ਹੱਥ ਕੁਝ ਨਹੀਂ ਹੈਗਾ, ਬੰਦਾ ਜ਼ੀਰੋ ਹੈ। ਕਰਨ ਕਰਾਉਣ ਵਾਲਾ ਮਹਾਰਾਜ ਨਹੀਂ, ਪ੍ਰਮਾਤਮਾ ਹੈ। ਔਰ ਉਹ ਮੈਂ ਮਹਾਰਾਜ ਨੂੰ ਆਹੀ ਕਹਿਣਾ ਕਿ ਬਸ ਆਈਂ ਕੰਮ ਕਰਾਉਂਦੇ ਰਹੋ, ਆਈਂ ਸੇਵਾ ਕਰਾਉਂਦੇ ਰਹੋ।
ਸਿਲਾਈ ਸੈਂਟਰ ਚੱਲੇ, ਬੜੇ ਅੱਛੇ ਚੱਲ ਰਹੇ ਨੇ, ਬੜੇ ਲੋਕਾਂ ਨੂੰ ਰੁਜ਼ਗਾਰ ਮਿਲ ਰਿਹਾ। ਫਿਰ ਉਸ ਤੋਂ ਬਾਅਦ ਅਸੀਂ ਜਿਹੜੇ ਬਿਮਾਰੀਆਂ, ਕੈਂਸਰ ਦੀ ਬਹੁਤ ਨਾਮੁਰਾਦ ਬਿਮਾਰੀ ਹੈ, ਉਹਦੇ ਲਈ ਅਸੀਂ ਬਹੁਤ ਲੋਕਾਂ ਨੂੰ ਬਿਮਾਰੀ ਤੋਂ ਅਸੀਂ ਇਲਾਜ ਕਰਾ ਰਹੇ ਹਾਂ, ਰਾਸ਼ਨ ਜਾ ਰਿਹਾ। ਤੇ ਹੁਣ ਅੱਜ ਹੁਣ ਫੋਗਿੰਗ ਮਸ਼ੀਨ ਚੌਥਾ ਇੱਕ ਹੋਰ ਅਸੀਂ ਸ਼ੁਰੂ ਕਰ ਲਿਆ। ਔਰ ਬਖਸ਼ ਇਹ ਹੈ ਕਿ ਪਰਮਾਤਮਾ ਬਸ ਇਹ ਚੱਲਦੇ ਰਹਿਣ, ਬਾਬਾ ਇੰਨੀ ਕੁ ਬਖਸ਼ੀ ਕਿ ਮੈਂ ਕਰਦਾ ਰਹਾਂ ਬਸ, ਵੀ ਕਦੇ ਖਤਮ ਨਾ ਹੋਣ ਬਸ।
ਦੇਖੋ ਜੀ, ਅਸੀਂ ਡਾਕਟਰ ਮਿੰਕੂ ਜਵੰਦਾ
ਜਪਹਿਰ ਵੈਲਫੇਅਰ ਸੁਸਾਇਟੀ ਦੇ ਚੇਅਰਮੈਨ ਡਾ. ਗੁਨਿੰਦਰਜੀਤ ਸਿੰਘ ਮਿੰਕੂ ਜਵੰਦਾ ਜੀ ਨਾਲ ਗੱਲਬਾਤ ਕੀਤੀ ਗਈ। ਉਹਨਾਂ ਨੇ ਦੱਸਿਆ ਕਿ ਮੈਂ ਹਰ ਟਾਈਮ ਸੰਗਰੂਰ ਦੇ ਨਾਲ ਆ, ਸੰਗਰੂਰ ਦੇ ਪਿੰਡਾਂ ਤੇ ਸੰਗਰੂਰ ਦੇ ਸ਼ਹਿਰ ਦੇ ਮੁਹੱਲਿਆਂ ਦੇ ਵਿੱਚ ਮੇਰੀ ਟੀਮ ਇਸ ਤਰ੍ਹਾਂ।